ਨਿਹਾਲ, ਜਾਂ ਗੁਰ ਦੇਖਾਂ ਸਾਹਮਣੇ। ਸੁਖ ਹਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਈ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਈ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਕਟੀਐ। ਸਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਤੀਜਾ। ਨਾਨਕ ਨਾਮ ਨਾ ਚੇਤਨੀ, ਅਗਿਆਨੀ ਅੰਧਲੇ ਅਵਰੇ ਕਰਮ ਕਮਾਹੇ। ਜਮ ਦਰ ਬੱਧੇ ਮਾਰੀਐ, ਫਿਰ ਵਿਸ਼ਟਾ ਮਾਹੇ ਪਚਾਹੇ। ਅਗਿਆਨੀ ਨਾਨਕ ਨਾਮ ਨ ਚੇਤਨੀ, ਅਗਿਆਨੀ ਅੰਧਲੇ ਅਵਰੇ ਕਰਮ ਕਮਾਹੇ। ਜਮ ਦਰ ਬੱਧੇ ਮਾਰੀਐ, ਫਿਰ ਵਿਸ਼ਟਾ ਮਾਹੇ ਪਚਾਹੇ। ਮਹੱਲਾ ਤੀਜਾ। ਨਾਨਕ ਸਤਿਗੁਰ ਸੇਵੈ ਆਪਣਾ, ਸੇ ਜਨ ਸੱਚੇ ਪਰਵਾਣ। ਹਰ ਕੈ ਨਾਇ ਸਮਾਇ ਰਹੇ, ਚੂਕਾ ਆਵਣ ਜਾਣ। ਪੌੜੀ। ਧਨ ਸੰਪੈ ਮਾਇਆ ਸੰਚੀਐ, ਅੰਤੇ ਦੁਖਦਾਈ। ਘਰ ਮੰਦਰ ਮਹਿਲ ਸਵਾਰੀਐ, ਕਿਛ ਸਾਥ ਨਾ ਜਾਈ। ਹਰ ਰੰਗੇ ਤੁਰੇ ਨਿਤ ਪਾਲੀਐ, ਕਿਤੈ ਕਾਮ ਨ ਆਈ।
ਜਨ ਲਾਵੋ ਚਿਤ ਹਰ ਨਾਮ ਸਿਉ, ਅੰਤ ਹੋਏ ਸਖਾਈ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਸੁਖ ਪਾਈ। ਜਨ ਲਾਵੋ ਚਿੱਤ ਹਰ ਨਾਮ ਸਿਉ, ਅੰਤ ਹੋਏ ਸਖਾਈ। ਜਨ ਨਾਨਕ ਨਾਮ ਧਿਆਇਆ, ਗੁਰਮੁਖ ਸੁਖ ਪਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਹਾਜ਼ਰਾ ਹਜ਼ੂਰ ਜ਼ਹਰਾ ਜਹੂਰ ਸਰਬ ਕਲਾ ਭਰਪੂਰ ਗੁਰਗੱਦੀ ਤੇ ਬਿਰਾਜਮਾਨ ਚਵਰ ਛਤਰ ਤਖਤ ਦੇ ਮਾਲਕ ਵਾਲੀਏ ਕੁਲ ਆਲਮ ਦਸਾਂ ਪਾਤਸ਼ਾਹੀਆਂ ਦੀ ਜੋਤ ਸਤਿਗੁਰੂ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਹਾਜ਼ਰੀ ਭਰਦੇ ਹੋਏ ਵੱਡੇ ਭਾਗਾਂ ਵਾਲੇ ਹਾਂ। ਸਤਿਗੁਰੂ ਪਾਤਸ਼ਾਹ ਜੀਆਂ ਨੇ ਰਹਿਮਤ ਕੀਤੀ, ਅੰਮ੍ਰਿਤ ਵੇਲੇ ਪ੍ਰਕਾਸ਼ਮਾਨ ਹੋ ਕਰਕੇ ਪਾਵਨ ਮੁਖ ਵਾਕ ਬਖਸ਼ਿਸ਼ ਕੀਤਾ ਹੈ ਜੀ। ਪਾਵਨ ਅੰਗ ਹੈ ਛੇ ਸੌ ਅਠਤਾਲੀ, ਸੋਰਠ ਕੀ ਵਾਰ ਮਹੱਲਾ ਚੌਥਾ। ਇਹ ਇਸ ਪਾਵਨ ਵਾਰ ਦਾ ਸਿਰਲੇਖ ਹੈ। ਪੌੜੀਆਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦੀਆਂ ਉਚਾਰਨ ਕੀਤੀਆਂ ਹੋਈਆਂ ਨੇ। ਸ਼ਲੋਕ ਦੂਸਰੇ ਗੁਰੂ ਸਾਹਿਬਾਨਾਂ ਦੇ ਨਾਲ ਲੱਗੇ ਹੋਏ ਨੇ। ਇਸ ਪਾਵਨ ਸ਼ਬਦ ਦੇ ਵਿੱਚ ਦੋ ਸ਼ਲੋਕ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਨੇ। ਵਾਰ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀਆਂ ਦੀ ਹੈ। ਸਤਿਗੁਰੂ ਪਾਤਸ਼ਾਹ ਜੀ ਇਸ ਪਾਵਨ ਮੁੱਖ ਵਾਕ ਦੇ ਵਿੱਚ ਕਿਰਪਾ ਕਰਦੇ ਨੇ। ਸ਼ਲੋਕ ਮਹੱਲਾ ਤੀਜਾ, ਪਹਿਲਾ ਸ਼ਲੋਕ ਸਤਿਗੁਰੂ ਅਮਰਦਾਸ ਮਹਾਰਾਜ ਕਿਰਪਾ ਕਰਦੇ ਨੇ। ਨਾਨਕ ਨਾਮ ਨ ਚੇਤਨੀ ਅਗਿਆਨੀ ਅੰਧਲੇ, ਅਵਰੇ ਕਰਮ ਕਮਾਹੇ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਨਹੀਂ ਜਪਦੇ, ਜਾਂ ਕਹਿ ਲਈਏ ਜਿਹੜੇ ਮਨੁੱਖ ਪਰਮਾਤਮਾ ਤੇ ਪਰਮਾਤਮਾ ਦੇ ਨਾਮ ਨਾਲੋਂ ਟੁੱਟੇ ਹੋਏ ਨੇ, ਸਰੀਰ ਉਹਨਾਂ ਦਾ ਭਾਵੇਂ ਸਾਰਾ ਹੀ ਨੌ ਬਰ ਨੌ ਹੈ, ਪਰ ਪਾਤਸ਼ਾਹ ਕਹਿੰਦੇ ਨੇ ਉਹ ਮਨ ਤੋਂ ਅੰਧੇ ਨੇ, ਉਹ ਅਕਲ ਦੇ ਅੰਨ੍ਹੇ ਨੇ, ਅਗਿਆਨੀ ਨੇ। ਪਾਤਸ਼ਾਹ ਕਹਿੰਦੇ ਹੇ ਨਾਨਕ, ਅੰਨੇ ਅਗਿਆਨੀ ਬੰਦੇ ਪ੍ਰਮਾਤਮਾ ਦਾ ਨਾਮ ਨਹੀਂ ਜਪਦੇ, ਕਿਉਂਕਿ ਗਿਆਨ ਮਿਲਣਾ ਸੀ ਗੁਰੂ ਦੇ ਬਚਨਾਂ ਨਾਲ, ਗੁਰਬਾਣੀ ਦੀ ਪਾਵਨ ਸਿੱਖਿਆ ਦੇ ਨਾਲ ਪ੍ਰਮਾਤਮਾ ਦਾ ਨਾਮ ਮਿਲਣਾ ਸੀ। ਪਰ ਇਹ ਮਨ ਅਤੇ ਅਕਲ ਦੇ ਅੰਨੇ ਬੰਦਿਆਂ ਨੇ ਬੰਦਿਆਂ ਨੇ ਅਗਿਆਨਤਾ ਦੇ ਵਸ ਹੋ ਕੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ। ਅਵਰੇ ਕਰਮ ਕਮਾਹੇ ਤੇ ਹਰ ਰੋਜ਼ ਹੋਰ ਹੋਰ ਕੰਮ ਕਰਦੇ ਫਿਰਦੇ ਐ, ਜਿਨ੍ਹਾਂ ਕੰਮਾਂ ਦੇ ਵਿੱਚੋਂ ਪਰਮਾਤਮਾ ਨਹੀਂ ਮਿਲਦਾ। ਫਰੀਦਾ ਜਿੰਨੀ ਕੰਮੀ ਨਾਹਿ ਗੁਣ ਤੇ ਕੰਮੜੇ ਵਿਸਾਰ। ਫਰੀਦ ਸਾਹਿਬ ਕਹਿੰਦੇ ਨੇ ਕਿ ਇਹ ਫਰੀਦਾ, ਐਸੇ ਕੰਮ ਦੁਨੀਆ ਦੇ ਕਰਨੇ ਜਿਨ੍ਹਾਂ ਦੇ ਵਿੱਚੋਂ ਪਰਮਾਤਮਾ ਨਹੀਂ ਮਿਲਣਾ, ਗੁਣ ਪ੍ਰਾਪਤ ਨਹੀਂ ਹੋਣੇ, ਉਹਨਾਂ ਕੰਮਾਂ ਨੂੰ ਛੱਡ ਦੇ। ਤੇ ਜੇ ਤੂੰ ਦੁਨੀਆ ਦੇ ਕੰਮ ਹੀ ਕਰਦਾ ਰਿਹਾ, ਅਵਰੇ ਕਰਮ ਕਮਾਹੇ, ਹੋਰ ਹੋਰ ਕੰਮ ਕਰਦਾ ਰਿਹਾ, ਤੇ ਫਿਰ ਹੋਵੇਗਾ ਕੀ? ਸਾਈਂ ਦੇ ਦਰਬਾਰ। ਕਹਿੰਦੇ ਨੇ ਮਤ ਸ਼ਰਮਿੰਦਾ ਥੀ ਵਹੀਂ ਸਾਈਂ ਦੇ ਦਰਬਾਰ। ਕਹਿੰਦੇ ਜੇ ਤੂੰ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਤੇ ਜਿੰਨੀ ਕੰਮੀ ਨਾਹੇ ਗੁਣ, ਜਿਨ੍ਹਾਂ ਕੰਮਾਂ ਦੇ ਨਾਲ ਪਰਮਾਤਮਾ ਦੇ ਗੁਣ ਨਹੀਂ ਗਾਏ ਜਾ ਸਕਦੇ, ਉਹ ਕੰਮ ਛੱਡ ਦੇਵੇਂਗਾ ਤੇ ਪਰਮਾਤਮਾ ਦੀ ਦਰਗਾਹ ਦੇ ਵਿੱਚ ਤੈਨੂੰ ਸ਼ਰਮਿੰਦਾ ਨਹੀਂ ਹੋਣਾ ਪਵੇਗਾ। ਸੱਚੇ ਪਾਤਸ਼ਾਹ ਰਹਿਮਤ ਕਰਦੇ ਨੇ, ਮਤ ਸ਼ਰਮਿੰਦਾ ਥੀ ਵਹੀਂ ਸਾਈਂ ਦੇ ਦਰਬਾਰ। ਇਹੋ ਗੱਲ ਗੁਰੂ ਅਮਰਦਾਸ ਕਹਿੰਦੇ ਨੇ, ਭਾਈ ਜਿਹੜੇ ਮਨੁੱਖ ਪਰਮਾਤਮਾ ਦੇ ਨਾਮ ਦਾ ਚੇਤਾ ਨਹੀਂ ਕਰਦੇ, ਪਰਮਾਤਮਾ ਦਾ ਨਾਮ ਨਹੀਂ ਜਪਦੇ, ਮਨ ਦੇ ਅਗਿਆਨੀ, ਮਨ ਦੇ ਅੰਧੇ, ਅਵਲੇ ਅਵਰੇ ਕਰਮ ਕਮਾਹੇ, ਹੋਰ ਹੋਰ ਕੰਮ ਕਰਦਿਆਂ ਸਾਰੀ ਜ਼ਿੰਦਗੀ ਲੰਘਾ ਦਿੰਦੇ ਨੇ, ਤੇ ਉਹਨਾਂ ਦੀ ਫਿਰ ਸਜ਼ਾ ਜਮਦਰ ਬੱਧੇ ਮਾਰੀਐ, ਫਿਰ ਵਿਸ਼ਟਾ ਮਾਹੇ ਪਚਾਹੇ। ਫਿਰ ਹਰ ਕੰਮ ਦਾ ਤੇ ਨਤੀਜਾ ਨਿਕਲਦਾ ਹੈ ਜੀ। ਸੰਸਾਰ ਦੇ ਵਿੱਚ ਮਨੁੱਖ ਚੰਗਾ ਕਰਦਾ ਹੈ, ਉਹਦਾ ਵੀ ਨਤੀਜਾ ਨਿਕਲਦਾ ਹੈ, ਮਾੜਾ ਕਰਦਾ ਹੈ, ਨਤੀਜਾ ਉਹਦਾ ਵੀ ਨਿਕਲਦਾ ਹੈ। ਜਾਂ ਕਹਿ ਲਈਏ ਸਿੱਟਾ, ਜਾਂ ਕਹਿ ਲਈਏ ਫਲ। ਕਹਿੰਦੇ ਨਾ ਮਿਹਨਤ ਨੂੰ ਫਲ ਲੱਗ ਗਿਆ। ਚੰਗੀ ਕੀਤੀ ਮਿਹਨਤ ਨੂੰ ਚੰਗਾ ਫਲ ਲੱਗਦਾ ਏ ਤੇ ਮਾੜੇ ਕੰਮ ਨੂੰ ਮਾੜਾ ਫਲ ਲੱਗਦਾ ਏ। ਜਿਵੇਂ ਕਿੱਕਰਾਂ ਨੂੰ ਕੰਡੇ ਲੱਗਦੇ ਨੇ, ਅੰਗੂਰਾਂ ਨੂੰ ਅੰਗੂਰ ਲੱਗਦੇ ਨੇ, ਬੂਟਿਆਂ ਨੂੰ। ਤੋ ਪਾਤਸ਼ਾਹ ਕਹਿੰਦੇ ਨੇ ਜਮਦਰ ਬੱਧੇ ਮਾਰੀਐ, ਫਿਰ ਵਿਸ਼ਟਾ ਮਾਹੇ ਪਚਾਵੇਂ ਪਚਾਹੇ। ਇਹਦਾ ਨਤੀਜਾ ਫਿਰ ਇਹ ਨਿਕਲਿਆ ਕਿ ਮੂਰਖ ਮਨੁੱਖਾਂ ਨੇ ਪ੍ਰਮਾਤਮਾ ਦਾ ਨਾਮ ਨਹੀਂ ਜਪਿਆ ਤੇ ਨਤੀਜਾ ਇਹ ਨਿਕਲਿਆ, ਸਿੱਟਾ ਇਹ ਨਿਕਲਿਆ ਕਿ ਜਮ ਦੇ ਦਰ ਦੇ ਉੱਤੇ ਬੱਧੇ ਹੋਏ ਕੁੱਟ ਖਾਂਦੇ ਨੇ, ਮਾਰ ਖਾਂਦੇ ਨੇ। ਜਮਾਂ ਦੀ ਫਾਹੀ ਗਲ ਵਿੱਚ ਪੈ ਜਾਂਦੀ ਹੈ ਤੇ ਫਿਰ ਇਹਨਾਂ ਵਿਕਾਰਾਂ ਰੂਪੀ ਗੰਦਗੀ ਦੇ ਵਿੱਚ ਸੜਦੇ ਰਹਿੰਦੇ ਸਾਰੀ ਉਮਰ, ਵਿਕਾਰਾਂ ਦੀ ਗੰਦਗੀ। ਜੇ ਕਿਤੇ ਇਹ ਮਨੁੱਖ ਇਸ ਸਰੀਰ ਦੇ ਨਾਲ ਵਿਕਾਰ ਨਹੀਂ ਵੀ ਕਰਦਾ, ਨਹੀਂ ਹੁੰਦਾ ਵਿਕਾਰ, ਤੇ ਮਨ ਵਿਕਾਰ ਕਰਦਾ ਹੈ, ਮਨ ਦੀਆਂ ਸੋਚਾਂ ਵਿਕਾਰ ਕਰਦੀਆਂ ਨੇ, ਤੇ ਉਹ ਵੀ ਨੋਟ ਕੀਤਾ ਜਾ ਰਿਹਾ ਹੈ, ਉਹ ਵੀ ਲਿਖਿਆ ਜਾ ਰਿਹਾ ਹੈ। ਨਾ ਤੇ ਪ੍ਰਮਾਤਮਾ ਦਾ ਨਾਮ ਚੇਤੇ ਹੈ ਤੇ ਨਾ ਹੀ ਕੋਈ ਗਿਆਨ ਪ੍ਰਾਪਤ ਹੋਇਆ ਹੈ, ਅਗਿਆਨੀ ਹੈ, ਮਤ ਦਾ ਅੰਨ੍ਹਾ ਮਨੁੱਖ ਹੈ। ਦੁਨਿਆਵੀ ਕੰਮ ਕਰਨ ਵਾਸਤੇ ਇਹਦੇ ਕੋਲ ਸਾਰਾ ਹੀ ਟਾਈਮ ਹੈ, ਅਵਰੇ ਕਰਮ ਕਮਾਹੇ, ਦੁਨੀਆ ਦੇ ਹੋਰ ਹੋਰ ਕੰਮ ਕਰਦਾ ਹੈ। ਤੇ ਵੇਖੋ, ਅਸੀਂ ਸੰਸਾਰ ਉੱਤੇ ਨਾ ਕੇਵਲ ਕੰਮ ਕੀਤਾ ਹੈ, ਭੋਜਨ ਖਾਧਾ, ਬੱਚੇ ਪੈਦਾ ਕੀਤੇ ਨੇ ਤੇ ਕੰਮ ਸਰ ਗਿਆ ਨਹੀਂ ਭਾਈ। ਇਹ ਤੇ ਪਸ਼ੂ ਵੀ ਕਰਦੇ, ਮੈਂ ਬੜੀ ਵਾਰੀ ਬੇਨਤੀ ਕਰਦਾ, ਸਾਨੂੰ ਪਸ਼ੂਆਂ ਨਾਲੋਂ ਕੁਝ ਨਾ ਕੁਝ ਤੇ ਫਰਕ ਆਪਣਾ ਪਾਉਣਾ ਹੀ ਪੈਣਾ ਹੈ। ਤੇ ਜੇ ਨਹੀਂ ਤੇ ਫਿਰ ਜਾਣਿਓ ਇਹ ਮਨੁੱਖਾ ਦੇਹੀ, ਮਨੁੱਖਾ ਜੂਨ ਜਿਹੜੀ ਹੈ ਪਸ਼ੂਆਂ ਵਾਂਗ ਹੀ ਬਤੀਤ ਹੋ ਗਈ, ਤੇ ਫਿਰ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਪਸ਼ੂ ਦੀ ਜੂਨ ਮਿਲੇਗੀ। ਚਾਰ ਪਾਂਵ ਦੋਏ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਈ ਹੈ। ਕਹਿੰਦੇ ਬੰਦਿਆ, ਮੂੰਹ ਦੇ ਵਿੱਚੋਂ ਗੱਲਾਂ ਵੀ ਤੈਨੂੰ ਕਰਨੀਆਂ ਆਉਂਦੀਆਂ ਸੀ, ਹੱਥ ਪੈਰ ਦਿੱਤੇ ਹੋਏ ਸੀ, ਜ਼ਬਾਨ ਦੇ ਰਾਹੀਂ ਤੂੰ ਪ੍ਰਮਾਤਮਾ ਦਾ ਨਾਮ ਵੀ ਜਪ ਸਕਦਾ ਸੀ, ਅੱਖਾਂ ਦੇ ਨਾਲ ਗੁਰੂ ਦੇ ਦਰਸ਼ਨ ਕਰ ਸਕਦਾ ਸੀ, ਤੇ ਇਹਨਾਂ ਪੈਰਾਂ ਦੇ ਨਾਲ ਚੱਲ ਕੇ ਗੁਰੂ ਦੇ ਦਰ ਉੱਤੇ ਆ ਸਕਦਾ ਸੀ। ਇਹ ਗੁਣ ਪਸ਼ੂਆਂ ਵਿੱਚ ਨਹੀਂ ਹੈ, ਇਹ ਗੁਣ ਤੈਨੂੰ ਦਿੱਤੇ ਨੇ ਪ੍ਰਮਾਤਮਾ ਨੇ। ਇਹ ਫਰਕ ਪਾਉਣਾ ਚਾਹੀਦਾ ਸੀ ਤੈਨੂੰ, ਪਰ ਤੂੰ ਪਾਇਆ ਹੀ ਨਹੀਂ। ਤੂੰ ਪਸ਼ੂਆਂ ਵਾਲੀ ਜ਼ਿੰਦਗੀ ਜਿਉਂਦਾ ਰਹਿ ਗਿਆ। ਤੇ ਫਿਰ ਕੀ ਹੋਵੇਗਾ? ਫਿਰ ਜਮਦਰ ਬੱਧੇ ਮਾਰੀਐ, ਸਿੱਟਾ ਨਿਕਲਿਆ ਕਿ ਜਮਾਂ ਦੇ ਦਰ ਉੱਤੇ ਬੰਨ੍ਹ ਲਿਆ ਗਿਆ ਤੇ ਮਾਰ ਖਾਧੀ, ਫਿਰ ਵਿਸ਼ਟਾ ਮਾਹੇ ਪਚਾਹੇ, ਤੇ ਫਿਰ ਗੰਦਗੀ ਦੇ ਵਿੱਚ ਹੀ ਇਹਨਾਂ ਨੂੰ ਪਾ ਦਿੱਤਾ ਗਿਆ। ਇਹ ਵਿਕਾਰਾਂ ਦੀ ਗੰਦਗੀ ਦੇ ਵਿੱਚ ਹੀ ਸੜਦੇ ਨੇ।
ਅੱਗੇ ਪਾਤਸ਼ਾਹ ਕਿਰਪਾ ਕਰਦੇ ਨੇ। ਮਹੱਲਾ ਤੀਜਾ। ਨਾਨਕ ਸਤਿਗੁਰ ਸੇਵੈ ਆਪਣਾ, ਸੇ ਜਨ ਸੱਚੇ ਪ੍ਰਵਾਣ। ਦੂਸਰੇ ਪਾਸੇ ਧੰਨ ਗੁਰੂ ਅਮਰਦਾਸ ਪਾਤਸ਼ਾਹ ਉਹਨਾਂ ਦੀ ਗੱਲ ਕਰਦੇ ਐ, ਭਾਈ ਜਿਹੜੇ ਮਨੁੱਖ ਸਤਿਗੁਰੂ ਦੀ ਦੱਸੀ ਕਾਰ ਕਰਦੇ ਐ, ਪਹਿਲਾਂ ਸਤਿਗੁਰੂ ਦੀ ਸਿੱਖਿਆ ਨੂੰ ਕੰਨਾਂ ਨਾਲ ਸੁਣਦੇ ਐ, ਅੱਖਾਂ ਨਾਲ ਪੜ੍ਹਦੇ ਐ, ਮੂੰਹ ਦੇ ਨਾਲ ਯਾਦ ਕਰਦੇ ਨੇ ਤੇ ਸਤਿਗੁਰੂ ਦੀ ਦੱਸੀ ਸੇਵਾ ਭਗਤੀ ਕਰਦੇ ਨੇ। ਗੱਲ ਉਹਨਾਂ ਦੀ ਵੀ ਗੁਰੂ ਪਾਤਸ਼ਾਹ ਗੁਰੂ ਅਮਰਦਾਸ ਕਰ ਰਹੇ ਨੇ ਕਿ ਹੇ ਨਾਨਕ, ਜਿਹੜੇ ਮਨੁੱਖ ਆਪਣੇ ਸਤਿਗੁਰੂ ਦੀ ਦੱਸੀ ਕਾਰ ਕਰਦੇ ਨੇ, ਸੇਵਾ ਭਗਤੀ ਕਰਦੇ ਨੇ, ਉਹ ਮਨੁੱਖ ਸੇ ਜਨ ਸੱਚੇ, ਉਹ ਸੱਚ ਦੇ ਨਾਲ ਜੁੜ ਜਾਂਦੇ ਨੇ। ਸੱਚ ਹੈ ਪ੍ਰਮਾਤਮਾ, ਅਤੇ ਕਬੂਲ ਹੋ ਜਾਂਦੇ ਨੇ। ਭਾਈ ਜਿਨ੍ਹਾਂ ਨੇ ਸੱਚ ਦੇ ਨਾਲ ਆਪਣੇ ਆਪ ਨੂੰ ਜੋੜ ਲਿਆ, ਪਰਮਾਤਮਾ ਦੇ ਸੱਚੇ ਸਦਾ ਕਾਇਮ ਰਹਿਣ ਵਾਲੇ ਨਾਮ ਨਾਲ ਆਪਣੇ ਆਪ ਨੂੰ ਜੋੜ ਲਿਆ, ਉਹ ਸਦਾ ਹੀ ਕਾਇਮ ਰਹਿਣ ਵਾਲੇ ਬਣ ਜਾਂਦੇ ਨੇ। ਭਾਵ ਉਹ ਪਰਮਾਤਮਾ ਉਹਨਾਂ ਨੂੰ ਪ੍ਰਵਾਨ ਕਰਦਾ ਹੈ, ਕਬੂਲ ਕਰਦਾ ਹੈ। ਹਰ ਕੈ ਨਾਇ ਸਮਾਏ ਰਹੈ, ਚੂਕਾ ਆਵਣ ਜਾਣ। ਜਿਹੜੇ ਮਨੁੱਖ ਨਾਮ ਨਾ ਜਪਣ ਵਾਲੇ, ਗਿਆਨ ਤੋਂ ਖਾਲੀ, ਮਨ ਦੇ ਅੰਧੇ, ਹੋਰ ਕੰਮ ਕਰਨ ਵਾਲੇ, ਉਹਨਾਂ ਦੀ ਸਜ਼ਾ ਹੈ ਜਮਦਰ ਬੱਧੇ ਮਾਰੀਏ। ਉਹ ਜਮਾਂ ਤੋਂ ਕੁੱਟ ਖਾਂਦੇ ਨੇ। ਤੇ ਜਿਹੜੇ ਪ੍ਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਨੇ, ਉਹ ਹਰੀ ਦੇ ਨਾਮ ਵਿੱਚ ਲੀਨ ਰਹਿੰਦੇ ਨੇ ਤੇ ਜਮਾਂ ਦੀ ਮਾਰ ਤੇ ਕੀ ਪੈਣੀ ਹੈ, ਉਹਨਾਂ ਦਾ ਜੰਮਣ ਮਰਨਾ ਹੀ ਮੁੱਕ ਹੋ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਉਹ ਫਿਰ ਨਾ ਜੰਮਦੇ ਨੇ ਨਾ ਮਰਦੇ ਨੇ, ਉਹ ਪਰਮਾਤਮਾ ਦੇ ਦਰ ਦੇ ਵਾਸੀ ਬਣ ਜਾਂਦੇ ਨੇ। ਦੋਵੇਂ ਗੱਲਾਂ ਸਤਿਗੁਰੂ ਅਮਰਦਾਸ ਨੇ ਸਮਝਾ ਦਿੱਤੀਆਂ ਨੇ। ਇਹ ਹੁਣ ਸਾਡੀ ਮਰਜ਼ੀ ਹੈ ਕਿ ਅਸੀਂ ਇਹਨਾਂ ਗੱਲਾਂ ਦੇ ਵਿੱਚੋਂ ਕਿਹੜੀ ਗੱਲ ਨੂੰ ਅਪਣਾਉਣਾ ਹੈ। ਪੌੜੀ ਧੰਨ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਕਿਰਪਾ ਕਰਦੇ ਨੇ। ਧਨ ਸੰਪੈ ਮਾਇਆ ਸੰਚੀਐ, ਅੰਤੇ ਸੁਖਦਾਈ। ਧਨ ਦਾ ਅਰਥ ਹੈ ਪੈਸਾ ਤੇ ਸੰਪੈ ਦਾ ਅਰਥ ਹੈ ਸੰਪਤੀ, ਤੇ ਸੰਪਤੀ ਦਾ ਭਾਵ ਹੈ ਜਾਇਦਾਦ। ਕਿਸੇ ਤਰ੍ਹਾਂ ਦੀ ਵੀ ਹੋ ਸਕਦੀ ਹੈ, ਘਰ ਹੋ ਸਕਦਾ ਹੈ, ਜ਼ਮੀਨ ਹੋ ਸਕਦੀ ਹੈ, ਬਹੁਤ ਦੌਲਤ ਹੋ ਸਕਦੀ ਹੈ ਜਿਹੜੀ ਸੰਪਤੀ ਮਨੁੱਖ ਬਣਾਉਂਦਾ ਹੈ। ਸੰਚਿਆ ਦਾ ਅਰਥ ਹੈ ਇਕੱਠੀ ਕਰੀਏ ਤੇ ਅੰਤੇ ਇਸ ਸੰਸਾਰ ਦੇ ਉੱਤੇ ਜਦੋਂ ਜਾਣਾ ਹੈ, ਉਹ ਦੁੱਖਾਂ ਦਾ ਕਾਰਨ ਬਣਦੀ। ਪਾਤਸ਼ਾਹ ਕਿਰਪਾ ਕਰਦੇ ਹੈ। ਧਨ ਦੌਲਤ ਮਾਇਆ, ਇਹ ਮਨੁੱਖ ਇਕੱਠੀ ਕਰਦਾ ਹੈ ਕਿ ਮੇਰੀ ਜ਼ਿੰਦਗੀ ਸੌਖੀ ਬਤੀਤ ਹੋਵੇ, ਮਾਇਆ ਧਨ ਤੇ ਸੰਪਤੀ ਦੇ ਵਿੱਚੋਂ ਮੈਨੂੰ ਸੁੱਖ ਮਿਲੇਗਾ। ਹੁਣ ਪਾਤਸ਼ਾਹ ਕਹਿੰਦੇ ਨੇ ਭਾਈ ਅਸਲ ਗੱਲ ਕੀ ਹੈ? ਸਰੀਰਕ ਸੁੱਖ ਨੂੰ ਅਸੀਂ ਆਤਮਿਕ ਸੁੱਖ ਨਹੀਂ ਕਹਿ ਸਕਦੇ। ਜੇ ਮਨੁੱਖ ਦਾ ਅੰਦਰ ਦੁਖੀ ਹੈ, ਦੁੱਖ ਹੈ, ਰੋਗ ਹੈ, ਚਿੰਤਾ ਹੈ, ਫਿਕਰ ਹੈ, ਤੇ ਮਾਇਆ ਕਿਸ ਕੰਮ ਭਾਈ? ਨਾ ਤੇ ਮਾਇਆ ਮਨੁੱਖ ਦੀ ਚਿੰਤਾ ਦੂਰ ਕਰ ਸਕਦੀ ਹੈ, ਤੇ ਐਸੇ ਐਸੇ ਰੋਗ ਕਈ ਵਾਰੀ ਲੱਗ ਜਾਂਦੇ ਨੇ, ਕਰੋੜਾਂ ਰੁਪਈਆ ਦੇ ਕੇ ਵੀ ਉਹਨਾਂ ਦਾ ਹੱਲ ਨਹੀਂ ਹੁੰਦਾ। ਤੇ ਫਿਰ ਉਹ ਰੋਂਦੇ ਨੇ ਭਾਈ ਕਿ ਮਾਇਆ ਜਿਹੜੀ ਇੰਨੀ ਧਨ ਜੋੜਿਆ, ਪੇਟ ਨੂੰ ਕੱਟ ਕੱਟ ਕੇ, ਘੱਟ ਖਾਧਾ, ਘੱਟ ਵਰਤਿਆ, ਘੱਟ ਖਰਚਿਆ, ਲੋੜਾਂ ਨੂੰ ਮਾਰ ਮਾਰ ਕੇ ਆਪਣੀਆਂ ਨੂੰ ਮਾਇਆ ਇਕੱਠੀ ਕੀਤੀ ਹੈ। ਪਰ ਜਦੋਂ ਅੰਤੇ ਜਦੋਂ ਅੰਤ ਨੂੰ ਸੰਸਾਰ ਤੋਂ ਤੁਰਨਾ ਹੈ ਨਾ, ਫਿਰ ਪਾਤਸ਼ਾਹ ਕਹਿੰਦੇ ਨੇ ਅਖੀਰ ਨੂੰ ਦੁੱਖਾਂ ਦਾ ਕਾਰਨ ਬਣਦੀ ਹੈ, ਦੁਖਦਾਈ ਹੁੰਦੀ ਹੈ। ਕਿਉਂਕਿ ਮਨੁੱਖ ਦੇ ਮਨ ਵਿੱਚ ਉਦੋਂ ਆਉਂਦਾ ਹੈ ਕਿ ਸਾਰੀ ਉਮਰ ਤੰਗੀਆਂ ਤੁਰਸ਼ੀਆਂ ਵਿੱਚ ਕੱਟ ਦਿੱਤੀ, ਮਾਇਆ ਹੀ ਬਚਾਉਂਦਾ ਰਹਿ ਗਿਆ। ਸੂਮੈ ਧਨ ਰਾਖਣ ਕੋ ਦੀਆ, ਸੂਮ ਬਣ ਕੇ ਮੈਂ ਮਾਇਆ ਦੇ ਉੱਤੇ ਸੱਪ ਵਾਂਗ ਬਹਿ ਕੇ ਮਾਇਆ ਇਕੱਠੀ ਕੀਤੀ, ਕਿਸੇ ਨੂੰ ਦੁੱਕਾ ਖਰਚਣ ਨੂੰ ਨਹੀਂ ਦਿੱਤਾ, ਘਰ ਦੇ ਬੱਚਿਆਂ ਨੂੰ, ਘਰ ਦਿਆਂ ਜੀਵਾਂ ਨੂੰ ਵੀ ਨਹੀਂ ਮਾਇਆ ਦਿੱਤੀ। ਤੇ ਕਹਿੰਦਾ ਅੱਜ ਜਿਨ੍ਹਾਂ ਨੂੰ ਨਹੀਂ ਨਾ ਦਿੱਤੀ, ਲੁਕਾ ਕੇ ਰੱਖੀ ਹੈ, ਉਹਨਾਂ ਵਾਸਤੇ ਸਾਰੀ ਛੱਡ ਕੇ ਤੁਰ ਚੱਲੇ ਆਂ। ਫਿਰ ਦੁੱਖ ਆਉਂਦਾ ਹੈ, ਫਿਰ ਮਨੁੱਖ ਦਾ ਮਨ ਆਪਣੀ ਮਾਇਆ ਵੱਲ ਜਾਂਦਾ ਹੈ, ਤੇ ਇੱਥੋਂ ਹੀ ਟੇਢੀਆਂ ਜੂਨੀਆਂ ਸ਼ੁਰੂ ਹੋ ਜਾਂਦੀਆਂ ਨੇ। ਕਿੰਨੀ ਵਾਰੀ ਆਪਾਂ ਪੜ੍ਹਦੇ ਭਗਤ ਤਰਲੋਚਨ ਜੀ ਦਾ ਉਹ ਪਦਾ ਕਿ ਅੰਤਕਾਲ ਜੋ ਲక్ష్ਮੀ ਸਿਮਰੈ। ਉਹ ਭਾਈ ਜਿਹਦੇ ਕੋਲ ਲక్ష్ਮੀ ਹੋਏਗੀ ਨਹੀਂ, ਜਿਹਨੇ ਵਰਤ ਛੱਡੀ ਹੈ, ਜਿਹਨੇ ਕਮਜ਼ੋਰਾਂ ਦੀ ਸਹਾਇਤਾ ਕਰ ਦਿੱਤੀ ਹੈ, ਜਿਹਨੇ ਚੰਗਿਆਂ ਕੰਮਾਂ ਤੇ ਮਾਇਆ ਨੂੰ ਲਾ ਛੱਡਿਆ, ਧਾਰਮਿਕ ਕੰਮਾਂ ਤੇ ਗੁਰੂ ਦੇ ਦਰ ਤੇ ਲਾ ਦਿੱਤਾ, ਗਰੀਬਾਂ ਦੀਆਂ ਲੋੜਾਂ ਪੂਰੀਆਂ ਕਰ ਦਿੱਤੀਆਂ, ਨਸ਼ੇ ਵਾਲਿਆਂ ਦੀਆਂ ਨਹੀਂ, ਕਿਸੇ ਦੀ ਫੀਸ ਤਾਰਤੀ, ਕਿਸੇ ਦੇ ਹਸਪਤਾਲ ਦੀ ਦਵਾਈ ਵਾਸਤੇ ਦੇ ਦਿੱਤੇ, ਕਮਜ਼ੋਰ ਨੂੰ ਉਠਾ ਲਿਆ, ਉਹ ਤੇ ਮਾਇਆ ਲੱਗ ਗਈ ਕਿਸੇ ਥਾਂ। ਤੇ ਜਿਹਨੇ ਕੀਤੀ ਇਕੱਠੀ, ਮਰਨ ਲੱਗਿਆਂ ਅੰਤ ਕਾਲ ਜੋ ਲక్ష్ਮੀ ਸਿਮਰੈ, ਅੰਤਵਾ ਕਾਲ ਸਮੇਂ ਦੇ ਵਿੱਚ ਉਹਦਾ ਧਿਆਨ ਚਲਿਆ ਗਿਆ ਕਿ ਮੇਰੇ ਕੋਲ ਤੇ ਬੈਂਕ ਦੇ ਵਿੱਚ ਕਰੋੜਾਂ ਰੁਪਈਆ ਹੈ, ਜ਼ਮੀਨ 'ਚ ਦੱਬਿਆ ਕਰੋੜਾਂ ਰੁਪਈਆ ਹੈ, ਅਰਬਾਂ ਰੁਪਈਆਂ ਦੀ ਮੇਰੀ ਜਾਇਦਾਦ ਹੈ।
ਤੇ ਜਿਨ੍ਹਾਂ ਕੋਲੋਂ ਲੁਕਾ ਲੁਕਾ ਕੇ ਰੱਖੀ ਏ ਸਾਰੀ ਉਹਨਾਂ ਦੀ ਹੋ ਜਾਣੀ ਹੈ, ਮੇਰਾ ਕੀ ਬਣੂਗਾ, ਮੇਰੇ ਪੱਲੇ ਕੀ ਪਿਆ? ਤੇ ਸਰਪ ਐਸੀ ਚਿੰਤਾ ਮੈਂ ਜੇ ਮਰੇ, ਜੇ ਇਹੋ ਜੀ ਚਿੰਤਾ ਵਿੱਚ ਮਰ ਗਿਆ ਕਿ ਮਾਇਆ ਮੇਰੀ ਸੀ ਤੇ ਜਿਨ੍ਹਾਂ ਕੋਲੋਂ ਮੈਂ ਬਚਾਉਂਦਾ ਰਿਹਾ ਹੁਣ ਉਹਨਾਂ ਕੋਲ ਚਲੀ ਜਾਣੀ ਹੈ। ਤੇ ਪਾਤਸ਼ਾਹ ਕਹਿੰਦੇ ਸਰਪ ਜੋਨ ਵਲ ਵਲ ਅਵਤਰੇ, ਕਹਿੰਦੇ ਸੱਪ ਦੀ ਜੂਨੇ ਪ੍ਰਮਾਤਮਾ ਪਾ ਦਿੰਦਾ, ਕਹਿੰਦੇ ਬਹਿ ਜਾ ਕੁੰਡਲੀ ਮਾਰ ਕੇ ਮਾਇਆ ਦੇ ਉੱਤੇ, ਦੇਈ ਨਾ ਕਿਸੇ ਨੂੰ। ਇੱਥੋਂ ਫਿਰ ਟੇਢੀਆਂ ਜੂਨੀਆਂ ਸ਼ੁਰੂ ਹੋ ਜਾਂਦੀਆਂ ਨੇ। ਸੱਪ ਜਿਹੜਾ ਹੈ ਜੀ, ਅੱਜ ਸਾਇੰਸ ਕਹਿੰਦੀ ਹੈ ਕਿ ਸੱਪ ਦੇ ਕੰਨ ਨਹੀਂ ਹੁੰਦੇ, ਸੱਪ ਕਦੇ ਅੱਖਾਂ ਨਹੀਂ ਝਮਕਦਾ ਕਿਉਂਕਿ ਉਹਦੇ ਉੱਤੇ ਝਿਮਣੀਆਂ ਨਹੀਂ ਹੁੰਦੀਆਂ। ਨਾ ਸੱਪ ਦੇ ਪੈਰ, ਨਾ ਸੱਪ ਦੇ ਹੱਥ, ਨਾ ਕੰਨ, ਨਾ ਅੱਖਾਂ ਦੀਆਂ ਝਿਮਣੀਆਂ। ਐਡੀ ਬਦਕਿਸਮਤ ਜਾਤ, ਹਰ ਮਨੁੱਖ ਹਰ ਜੀਵ ਇਹਦੇ ਕੋਲੋਂ ਡਰਦਾ ਹੈ ਤੇ ਇਹ ਕਿਤੇ ਵੀ ਸੇਫ ਨਹੀਂ ਹੈ, ਕਿਤੇ ਵੀ ਇਹਨੂੰ ਵੇਖ ਲਿਆ ਜਾਵੇ ਤੇ ਅਗਲੇ ਕੁੱਟ ਕੇ ਮਾਰ ਦਿੰਦੇ ਹੈ। ਏਡੀ ਮਾੜੀ ਜੂਨ। ਤੇ ਮਾਇਆ ਦੇ ਪਿੱਛੇ ਲੱਗ ਕੇ ਪਹਿਲੀ ਸ਼ੁਰੂ ਕਰ ਲਈ, ਇਹੋ ਹੀ ਪਹਿਲਾ ਹੀ ਮਾੜਾ ਕੰਮ ਸ਼ੁਰੂ ਕਰ ਲਿਆ। ਇੱਥੇ ਪਾਤਸ਼ਾਹ ਇਹ ਸਾਨੂੰ ਸਮਝਾ ਰਹੇ ਨੇ ਗੁਰੂ ਰਾਮਦਾਸ, ਇਹ ਦੁਖਦਾਈ ਇਦਾਂ ਬਣਦੀ ਹੈ, ਇਹ ਟੇਢੀਆਂ ਮੀਡੀਆਂ ਬਲਕਿ ਸੱਪ ਦੀ ਜੂਨ ਵਿੱਚ ਪਾਉਣ ਵਿੱਚ ਇਹ ਮਨੁੱਖ ਨੂੰ ਦੁੱਖ ਦਿੰਦੀ ਹੈ, ਮਨੁੱਖ ਸੱਪ ਬਣਦਾ ਹੈ। ਗੁਰਬਾਣੀ ਨੂੰ ਆਪਾਂ ਚੈਲੰਜ ਨਹੀਂ ਕਰ ਸਕਦੇ, ਗੁਰਬਾਣੀ ਨੇ ਜੋ ਕਿਹਾ ਸੱਚ ਕਿਹਾ ਹੈ। ਤੋ ਇਸ ਵਾਸਤੇ ਕਹਿੰਦੇ ਨੇ ਘਰ ਮੰਦਰ ਮਹਿਲ ਸਵਾਰੀਐ ਕਿਛ ਸਾਥ ਨਾ ਜਾਈ। ਹੁਣ ਮਾਇਆ ਬਹੁਤ ਸੀ, ਘਰ ਬੜਾ ਵਧੀਆ ਬਣਾ ਲਿਆ, ਬਹੁਤ ਵੱਡਾ ਪੰਜਾਂ ਛੇਆਂ ਕਿੱਲਿਆਂ ਦਾ ਹਵੇਲ ਬਣਾ ਲਿਆ, ਉਹਦੇ ਵਿਚਕਾਰ ਚਿੱਠੀਆਂ ਚਿੱਟਿਆਂ ਪੱਥਰਾਂ ਵਾਲਾ ਬਹੁਤ ਉੱਚਾ ਮਕਾਨ ਬਣਾ ਲਿਆ, ਬਹੁਤ ਵਧੀਆ ਗਲੀਚੇ ਵਿਛਾਏ, ਭਾਵ ਕਿ ਰਾਜਿਆਂ ਵਰਗਾ ਘਰ ਬਣਾ ਲਿਆ, ਕਿਉਂਕਿ ਮਾਇਆ ਸੀ, ਸੰਪਤੀ ਸੀ। ਤੇ ਕਹਿੰਦੇ ਨੇ ਫਿਰ ਘਰ ਮੰਦਰ ਮਹਿਲ ਮਾੜੀਆਂ ਜਿਹੜੇ ਬਣਾਏ ਜਾਂਦੇ ਨੇ ਨਾ ਜੀ, ਕਿਛ ਸਾਥ ਨਾ ਜਾਈ। ਜਦੋਂ ਤੂੰ ਸੰਸਾਰ ਨੂੰ ਛੱਡਿਆ ਨਾ ਭਾਈ, ਤੇਰਿਆਂ ਵਾਰਸਾਂ ਨੇ ਜਿਨ੍ਹਾਂ ਨੂੰ ਤੂੰ ਜਾਨ ਦੇਣ ਵਾਸਤੇ ਤਿਆਰ ਸੀ, ਉਹਨਾਂ ਨੇ ਤੈਨੂੰ ਇੱਕ ਘੜੀ ਨਹੀਂ ਉਹ ਰੱਖਣਾ। ਉਸ ਘਰ ਦੇ ਵਿੱਚ ਤੈਨੂੰ ਇੱਕ ਘੜੀ ਨਹੀਂ ਰੱਖਿਆ ਜਾਣਾ, ਕਾਢੋ ਕਾਢੋ ਹੋਈ ਲੈ ਚਲੋ ਲੈ ਚਲੋ ਹੋ ਜਾਣੀ ਉਹ ਭਾਈ। ਫਿਰ ਕੀ ਕਰੇਗਾ? ਕਾਹਦੇ ਵਾਸਤੇ ਹੈ? ਨਾਮ ਦੀ ਕੀਮਤ ਤੇ, ਬਾਣੀ ਦੀ ਕੀਮਤ ਤੇ, ਗੁਰੂ ਦੇ ਦਰ ਤੇ ਆਉਣ ਦੀ ਕੀਮਤ ਤੇ ਤੂੰ ਮਾਇਆ ਇਕੱਠੀ ਕਰਦਾ ਰਿਹਾ। ਜੇ ਤੂੰ ਕਾਸ਼ ਕੇ ਗੁਰੂ ਦੇ ਦਰ ਉੱਤੇ ਆਇਆ ਹੁੰਦਾ, ਕਿਤੇ ਪ੍ਰਮਾਤਮਾ ਦਾ ਨਾਮ ਜਪਿਆ ਹੁੰਦਾ, ਗੁਰੂ ਦੇ ਦਰਸ਼ਨ ਕੀਤੇ ਹੁੰਦੇ, ਇੱਕ ਘੜੀ ਆਧੀ ਘੜੀ ਆਧੀ ਹੂੰ ਤੇ ਆਦ ਭਗਤਨ ਸੇ।